855 ਟਰੈਕਟਰ ਦਿਖਾਉਣ ਲੱਗੇ ਆ ਬਾਈ ਜੀ, 2020 ਮਾਡਲ 855, 2020 ਮਾਡਲ 855 ਹੈ, ਫੁੱਲ ਟੌਪ ਮਾਡਲ ਹੈ, ਪੰਜਾਬ ਨੰਬਰ ਟਰੈਕਟਰ ਹੈ। 855 2020 ਮਾਡਲ ਟਰੈਕਟਰ ਹੈ। ਜੇ ਕਿਸੇ ਵੀ ਭਰਾ ਨੂੰ ਚਾਹੀਦਾ ਹੋਵੇ, ਇਹ ਟਰੈਕਟਰ ਹੈਗਾ ਜੀ ਜਸਵਿੰਦਰ ਸਿੰਘ ਕਮਾਲ ਵਾਲਿਆਂ ਦਾ। ਮਿਲਾਉਣੇ ਆ ਤੁਹਾਨੂੰ। ਕੀ ਹਾਲ ਹੈ ਜਸਵਿੰਦਰ?
ਵਧੀਆ ਬਾਈ ਜੀ।
ਹੋਰ ਠੀਕ ਹੋ?
ਹਾਂ, ਵਧੀਆ ਜੀ।
ਕਿੰਨਾ ਰੇਟ ਰੱਖਿਆ ਤੇ ਕਿੰਨੇ ਦਾ ਦੇਣਾ ਇਹ ਟਰੈਕਟਰ?
6,85,000 ਰੁਪਏ ਦਾ ਰੇਟ ਲਿਖਿਆ ਜੀ।
ਹਾਂ।
6,65,000 ਰੁਪਏ।
6 ਲੱਖ ਤੇ 65,000 ਦਾ ਟਰੈਕਟਰ ਦੇ ਦੋਗੇ?
ਹਾਂ ਜੀ।
ਤੇਰਾ ਫੋਨ ਨੰਬਰ ਵੀ ਬੋਲ ਦੇ।
97288 95449।
97288 95449 ਬਾਈ ਦਾ ਫੋਨ ਨੰਬਰ ਹੈ ਤੇ ਟਰੈਕਟਰ ਤੇ ਝਾਤ ਮਾਰ ਲਓ, ਵੀਡੀਓ ਨੂੰ ਅਖੀਰ ਤੱਕ ਦੇਖੋ।
95449।
855 ਅੱਜ ਕੱਲ ਜਿਹੜਾ ਮਾਰਕੀਟ ਦੇ ਵਿੱਚ ਟੌਪ ਤੇ ਹੈ, ਪਹਿਲੇ ਨੰਬਰ ਤੇ ਆ ਰਿਹਾ 855। ਅੱਜ ਕੱਲ ਟੌਪ ਤੇ ਹੈਗਾ 855 ਜਿਹੜਾ ਅੱਜ। 16 9 28 ਦੇ ਟਾਇਰ ਨੇ ਟਰੈਕਟਰ ਨੂੰ, ਮਗਰਾੜ ਮਰੂੜ ਵਿੱਚੋਂ ਜਮਾਂ ਹੀ ਨਵੇਂ ਪਏ ਨੇ। ਬਹੁਤ ਸੋਹਣਾ ਟਰੈਕਟਰ ਹੈ, ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ। 855 ਸੰਗਰੂਰ ਨੰਬਰ ਟਰੈਕਟਰ, ਸੰਗਰੂਰ ਨੰਬਰ ਟਰੈਕਟਰ, ਜੇ ਕਿਸੇ ਵੀਰ ਨੂੰ ਚਾਹੀਦਾ ਹੋਵੇ। 855 2020 ਮਾਡਲ, ਪੂਰਾ ਚੰਗਾ ਟਰੈਕਟਰ ਹੈ ਮਿੱਤਰੋ। ਟਰੈਕਟਰ ਦੇਖ ਲਓ ਚੰਗੀ ਤਰ੍ਹਾਂ। ਫੋਨ ਨੰਬਰ ਮੁੰਡੇ ਦਾ ਬੋਲ ਵੀ ਦਿੱਤਾ ਆਪਾਂ, ਅਖੀਰ 'ਚ ਫੇਰ ਤੁਹਾਨੂੰ ਐਡਰੈਸ ਤੇ ਫੋਨ ਨੰਬਰ ਮੁੰਡੇ ਦਾ ਤੁਹਾਨੂੰ ਫੇਰ ਦੱਸਾਂਗੇ, ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ। ਸੰਗਰੂਰ ਨੰਬਰ ਟਰੈਕਟਰ ਹੈ ਜੀ, ਸੰਗਰੂਰ ਨੰਬਰ ਟਰੈਕਟਰ ਹੈ, PB 13 BK 1097। ਕਈ ਵਾਰੀ ਇਹ ਨੰਬਰ ਕਿਸੇ ਲਈ ਲੱਕੀ ਹੁੰਦਾ, ਕੋਈ ਨੰਬਰ ਵੇਖ ਕੇ ਚੀਜ਼ ਲੈ ਜਾਂਦਾ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਇਸ ਜਿਹੜਾ ਬਾਈ ਦਾ ਨੰਬਰ ਬੋਲਿਆ ਜਸਵਿੰਦਰ ਦਾ, ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ 855 ਖਰੀਦ ਲਓ। ਅੱਗੇ ਬਾਈ ਕੋਲ ਇੱਕ ਟਰੈਕਟਰ ਹੋਰ ਆ, ਬਣੇ ਰਹੋ ਵੀਡੀਓ ਨਾਲ, ਉਹ ਵੀ ਦਿਖਾਉਣੇ। ਅੱਗੇ 855 ਦੇ ਛੋਟਾ ਭਰਾ ਹੈ ਜੀ 724 ਬਾਈ ਕੋਲ, 2016 ਮਾਡਲ ਟਰੈਕਟਰ ਹੈ, 2016 ਮਾਡਲ ਟਰੈਕਟਰ ਹੈ ਜੀ, ਪੂਰਾ ਘੈਂਟ ਟਰੈਕਟਰ ਹੈਗਾ 724। ਟਰੈਕਟਰ ਚੰਗੀ ਤਰ੍ਹਾਂ ਦੇਖ ਲਓ, ਟਾਇਰ ਟੂਰ MRF company ਦੇ, ਪੂਰੇ ਘੈਂਟ ਟਰੈਕਟਰ ਹੈਗਾ। ਜੇ ਕਿਸੇ ਭਰਾ ਨੂੰ ਟਰੈਕਟਰ ਚਾਹੀਦਾ ਹੋਵੇ, ਦੇਖੋ ਜੀ, ਪੂਰਾ ਵਧੀਆ ਟਰੈਕਟਰ ਹੈ ਸਵਰਾਜ ਹੀ। ਜੇ ਕਿਸੇ ਨੇ 724 ਤੇ ਜਾਂ ਛੋਟਾ ਭਰਾ, ਵੱਡਾ ਭਰਾ, ਜਿਵੇਂ ਕਹਿੰਦੇ ਛੋਟੇ ਮੀਆਂ ਬੜੇ ਮੀਆਂ, ਕੋਈ ਟਰੈਕਟਰ ਲੈਣਾ ਹੋਵੇ, ਇਹ ਵੀ ਪੰਜਾਬ ਨੰਬਰ ਟਰੈਕਟਰ ਹੈ। ਇਹ ਵੀ ਪੰਜਾਬ ਨੰਬਰ ਟਰੈਕਟਰ 2016 ਮਾਡਲ, 3 ਲੱਖ ਤੇ 15,000 ਰੁਪਇਆ ਡਿਮਾਂਡ ਕਰਦਾ ਬਾਈ। ਬਾਈ ਕਹਿੰਦਾ ਜੀ 3 ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ ਆਪਾਂ। ਦੇਖ ਲਓ ਚੰਗੀ ਤਰ੍ਹਾਂ ਟਰੈਕਟਰ ਨੂੰ, ਪਿਓਰ 2016 ਮਾਡਲ ਟਰੈਕਟਰ, ਪੰਜਾਬ ਨੰਬਰ ਹੈ। ਇਹਨਾਂ ਟਰੈਕਟਰ ਦੇ ਬਾਈ ਜੀ, ਜੇ ਕਿਸੇ ਭਰਾ ਨੇ ਲੈਣਾ ਹੋਵੇ, ਇੱਕ ਗੱਲ ਹੋਰ ਦੱਸਦੀ ਵੀ ਲੋਨ ਵੀ ਹੋ ਜੂ। ਜੇ ਕਿਸੇ ਨੇ ਲੋਨ ਕਰਾ ਕੇ ਲੈਣੇ ਹੋਣ ਤਾਂ ਆਪਣੇ ਨੰਬਰ ਤੇ ਸੰਪਰਕ ਕਰ ਲਿਓ, 9465562000। ਇਹ ਆਪਣਾ WhatsApp number ਵੀ ਹੈ ਤੇ ਕਾਲ ਵੀ ਲੱਗਦੀ ਹੈ, ਤੇ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਆਪਾਂ ਇਹਨਾਂ ਟਰੈਕਟਰਾਂ ਤੇ ਲੋਨ ਕਰਵਾ ਕੇ ਵੀ ਤੁਹਾਨੂੰ ਦੇ ਦਾਂਗੇ। ਆ ਜੇ ਬਾਈ ਸਮਝ। ਜਸਵਿੰਦਰ, ਤੇਰਾ ਪਿੰਡ ਤੇ ਐਡਰੈਸ ਬੋਲੀ, ਤੇਰਾ ਕੀ ਹੈ?
ਪਿੰਡ ਮੇਰਾ ਕਮਾਲਾ, ਜ਼ਿਲ੍ਹਾ ਸਰਸਾ ਜੀ।
ਜ਼ਿਲ੍ਹਾ ਸਰਸਾ, ਕਾਲੇ ਵਾਲੀ ਮੰਡੀ ਕੋਲ ਪਿੰਡ।
ਇਹ ਕਿੰਨੇ ਦਾ ਦੇਣਾ 24?
ਇਹ 3 ਲੱਖ ਦਾ ਦੇ ਦਾਂਗੇ ਜੀ।
3 ਲੱਖ ਰੁਪਏ ਦਾ ਟਰੈਕਟਰ ਤੇ ਬਾਈ ਜੀ 2.25 ਲੱਖ ਰੁਪਏ ਦਾ ਲੋਨ ਵੀ ਹੋ ਜੂ, 2.25 ਤੋਂ 2.5 ਲੱਖ ਰੁਪਏ ਦਾ ਲੋਨ ਹੋ ਜੂਗਾ ਜੇ ਕਿਸੇ ਨੇ 724 ਲੈਣਾ ਹੋਵੇ। ਤੇ 855 ਸਿਰਫ ਤੁਸੀਂ ਲੱਖ ਤੋਂ 1.25 ਲੱਖ ਰੁਪਏ ਦੇ ਕੇ ਲਿਜਾ ਸਕਦੇ ਹੋ, ਉਹ ਤੇ 5 ਲੱਖ ਰੁਪਏ ਦਾ ਲੋਨ ਹੋ ਜੂਗਾ। 855 ਤੇ 5 ਲੱਖ ਰੁਪਏ ਦਾ ਲੋਨ ਹੋ ਜੂਗਾ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਲੋਨ ਕਰਾ ਕੇ ਵੀ ਟਰੈਕਟਰ ਲੈ ਸਕਦੇ ਹੋ ਤੁਸੀਂ। ਲੋਨ ਕਰਾਉਣ ਸੰਬੰਧੀ ਆਪਣਾ ਨੰਬਰ ਨੋਟ ਕਰ ਲਓ, 94653 62000। ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਟਰੈਕਟਰਾਂ ਸੰਬੰਧੀ, ਰੇਟਾਂ ਸੰਬੰਧੀ ਜਾਣਕਾਰੀ ਲੈ ਸਕਦੇ ਹੋ ਜੀ। ਬਾਈ ਦਾ ਨੰਬਰ ਦੁਬਾਰਾ ਫੇਰ ਸੁਣ ਲਓ। ਬਾਈ, ਫੋਨ ਨੰਬਰ ਫੇਰ ਬੋਲ ਦਿਓ।
97288।
97288।
95449।
95449 ਬਾਈ ਦਾ ਮੋਬਾਈਲ ਨੰਬਰ ਹੈ। ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਟਰੈਕਟਰ ਸੰਬੰਧੀ, ਰੇਟਾਂ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਘਰੇ ਬੈਠੇ ਭਰਾਵਾਂ ਤੱਕ ਜਾਣਕਾਰੀ ਪਹੁੰਚ ਸਕੇ ਤੇ ਆਪਣੇ ਪੇਜ ਨੂੰ ਵੱਧ ਤੋਂ ਵੱਧ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ।